ਕੈਨੇਡਾ ਦੇ ਵਿੱਚ ਅਕਤੂਬਰ ਦੇ ਵਿੱਚ ਘਰਾਂ ਦੀ ਵਿਕਰੀ ਪਿਛਲੇ ਸਾਲ ਦੇ ਮੁਕਾਬਲੇ 4.3% ਘਟੀ ਹੈ ਅਤੇ ਕੀਮਤਾਂ ਵਿੱਚ 1.1% ਦਾ ਘਾਟਾ ਹੈ ਜਿਹੜਾ ਉਹ ਦਰਜ ਕੀਤਾ ਗਿਆ ਹੈ। ਕੈਨੇਡੀਅਨ ਰੀਅਲ ਅਸਟੇਟ ਐਸੋਸੀਏਸ਼ਨ ਦੇ ਨਵੇਂ ਅੰਕੜਿਆਂ ਅਨੁਸਾਰ ਅਕਤੂਬਰ ਦੇ ਵਿੱਚ ਰਾਸ਼ਟਰੀ ਰਿਹਾਇਸ਼ੀ ਗਤੀਵਿਧੀਆਂ ਫਿਰ ਤੋਂ ਬਦਲ ਗਈਆਂ, ਜਿਨ੍ਹਾਂ ਦੇ ਵਿੱਚ ਪਿਛਲੇ ਸਾਲ ਦੇ ਇਸ ਮਹੀਨੇ ਦੇ ਮੁਕਾਬਲੇ ਘੱਟ ਵਿਕਰੀ ਹੈ ਜਿਹੜੀ ਉਹ ਦਿਖਾਈ ਗਈ ਹੈ, ਜਦ ਕਿ ਥੋੜੇ ਸਮੇਂ ਦੇ ਰੁਝਾਨ ਹੌਲੀ-ਹੌਲੀ ਗਤੀ ਵੱਲ ਇਸ਼ਾਰਾ ਕਰਦੇ ਹਨ। ਕੈਨੇਡਾ ਵਿੱਚ ਅਕਤੂਬਰ ਵਿੱਚ 42,068 ਰਿਹਾਇਸ਼ੀ ਲੈਣ ਦੇਣ ਦਰਜ ਕੀਤੇ ਗਏ, ਜੋ ਕਿ ਅਕਤੂਬਰ 2024 ਤੋਂ 4.3% ਦੀ ਗਿਰਾਵਟ ਹੈ। ਮਾਸਿਕ ਅੰਕੜੇ ਸਤੰਬਰ ਤੋਂ 0.9% ਦੇ ਵਾਧੇ ਨਾਲ ਇੱਕ ਵੱਖਰੀ ਦਸ਼ਾ ਵਿੱਚ ਚਲੇ ਗਏ ਹਨ। ਤਾਂ ਇਹ ਵਾਧਾ 7 ਮਹੀਨਿਆਂ ਵਿੱਚ ਛੇਵਾਂ ਵਾਧਾ ਹੈ, ਜੋ ਕਿ ਪ੍ਰਮੁੱਖ ਬਾਜ਼ਾਰਾਂ ਵਿੱਚ ਖਰੀਦਦਾਰਾਂ ਵੱਲੋਂ ਸਥਿਰ ਦਿਲਚਸਪੀ ਲੈਣ ਦਾ ਸੰਕੇਤ ਹੈ। ਰਾਸ਼ਟਰੀ ਔਸਤ ਵਿਕਰੀ ਕੀਮਤ ਅਕਤੂਬਰ ਵਿੱਚ $690,195 ਤੱਕ ਪਹੁੰਚ ਗਈ, ਜੋ ਪਿਛਲੇ ਸਾਲ ਨਾਲੋਂ 1.1% ਘੱਟ ਹੈ। CREA ਦੇ ਸੀਨੀਅਰ ਅਰਥਸ਼ਾਸਤਰੀਆਂ ਸ਼ੌਨ ਕੈਥਕਾਰਟ ਨੇ ਕਿਹਾ ਹੈ ਕਿ ਵਿਆਜ ਦਰਾਂ ਹੁਣ ਉਹਨਾਂ ਪੱਧਰਾਂ ਦੇ ਨੇੜੇ ਹਨ ਜੋ ਮਜ਼ਬੂਤ ਮੰਗ ਨੂੰ ਉਤਸ਼ਾਹਿਤ ਕਰਦੀਆਂ ਹਨ। ਕੈਥਕਾਰਟ ਨੂੰ ਉਮੀਦ ਹੈ ਕਿ 2026 ਤੱਕ ਮਜ਼ਬੂਤ ਬਾਜ਼ਾਰ ਗਤੀਵਿਧੀ ਵੱਲ ਚੱਲੇਗਾ ਅਤੇ ਹਾਲਾਂਕਿ ਆਰਥਿਕ ਅਨਿਸ਼ਚਿਤਤਾ ਅਜੇ ਵੀ ਖਰੀਦਦਾਰਾਂ ਦੇ ਵਿਸ਼ਵਾਸ ਨੂੰ ਆਕਾਰ ਦਿੰਦੀ ਹੈ। ਨਵੀਆਂ ਸੂਚੀਆਂ ਸਤੰਬਰ ਤੋਂ 1.4% ਘਟ ਗਈਆਂ ਹਨ, ਫਿਰ ਵੀ ਕੁੱਲ ਸਪਲਾਈ ਸਾਲਾਨਾ ਆਧਾਰ ਤੇ ਵਧੀ ਹੈ। ਕੈਨੇਡਾ ਅਕਤੂਬਰ ਦੇ ਅੰਤ ਵਿੱਚ ਲਗਭਗ 1,89,000 ਸਰਗਰਮ ਸੂਚੀਆਂ ਦੇ ਨਾਲ ਖਤਮ ਹੋਇਆ, ਜੋ ਕਿ ਪਿਛਲੇ ਸਾਲ ਨਾਲੋਂ 7.2% ਵੱਧ ਹੈ। ਵਧੇਰੇ ਵਸਤੂ ਸੂਚੀ ਅਤੇ ਉਧਾਰ ਲਾਗਤਾਂ ਨੂੰ ਘਟਾਉਣ ਦਾ ਸੁਮੇਲ ਆਉਣ ਵਾਲੇ ਮਹੀਨਿਆਂ ਦੌਰਾਨ ਮਾਪੀ ਗਈ ਗਤੀਵਿਧੀਆਂ ਲਈ ਪ੍ਰਮੁੱਖ ਸ਼ਹਿਰੀ ਖੇਤਰਾਂ ਨੂੰ ਸਥਿਤੀ ਵਿੱਚ ਰੱਖਦਾ ਹੈ।